ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਆਪਾਂ ਨੌਵੀਂ ਪੰਜਾਬੀ ਦੇ ਮਹੱਤਵਪੂਰਨ ਵਸਤੂਨਿਸ਼ਠ ਪ੍ਰਸ਼ਨਾਂ ਦਾ ਪਾਠ ਚੌਥਾ ਲੈ ਕੇ ਹਾਜ਼ਰ ਹਾਂ। ਹਾਂਜੀ, ਅੱਜ ਆਪਾਂ ਸ਼ੁਰੂ ਕਰਦੇ ਹਾਂ। ਕਵੀ ਸਾਡੇ ਕੋਲ ਹੈ ਜੀ ਸੁਰਜੀਤ ਪਾਤਰ। ਹਾਂਜੀ, ਸ਼ੁਰੂ ਕਰਦੇ ਹਾਂ ਸੁਰਜੀਤ ਪਾਤਰ ਦੀਆਂ ਕਵਿਤਾਵਾਂ ਨਾਲ ਸੰਬੰਧਿਤ ਵਸਤੂਨਿਸ਼ਠ ਪ੍ਰਸ਼ਨ। ਹਾਂਜੀ, ਇਹਨਾਂ ਦੀ ਪਹਿਲੀ ਕਵਿਤਾ ਹੈ ਆਇਆ ਨੰਦ ਕਿਸ਼ੋਰ। ਹਾਂਜੀ, ਦੇਖੋ ਇਸ ਦੇ ਪ੍ਰਸ਼ਨ ਜਿਹੜੇ ਆਪਾਂ ਡਿਸਕਸ ਕਰਦੇ ਹਾਂ। ਜੀ, ਪਹਿਲਾ ਪ੍ਰਸ਼ਨ ਹੈ ਕਿ ਆਇਆ ਨੰਦ ਕਿਸ਼ੋਰ ਕਵਿਤਾ ਕਿਸ ਦੁਆਰਾ ਲਿਖੀ ਗਈ ਹੈ? ਤਾਂ ਤੁਸੀਂ ਇਹਦਾ ਉੱਤਰ ਹੈ ਸੁਰਜੀਤ ਪਾਤਰ। ਸੁਰਜੀਤ ਪਾਤਰ ਦੁਆਰਾ ਲਿਖੀ ਹੋਈ ਕੋਈ ਇੱਕ ਕਵਿਤਾ ਦਾ ਨਾਮ ਲਿਖੋ, ਤਾਂ ਆਪਾਂ ਲਿਖਾਂਗੇ ਆਇਆ ਨੰਦ ਕਿਸ਼ੋਰ ਤੇ ਕੱਚ ਦਾ ਗਿਲਾਸ, ਦੋਵੇਂ ਤੁਸੀਂ ਲਿਖ ਸਕਦੇ ਹੋ। ਨੰਦ ਕਿਸ਼ੋਰ ਬਿਹਾਰ ਤੋਂ ਕਿਸ ਗੱਡੀ ਵਿੱਚ ਬੈਠ ਕੇ ਪੰਜਾਬ ਆ ਗਿਆ? ਸਿਆਲਦਾ ਗੱਡੀ ਵਿੱਚ। ਉਸ ਦੀ ਪਤਨੀ ਦਾ ਕੀ ਨਾਮ ਸੀ? ਉਸ ਦੀ ਪਤਨੀ ਦਾ ਨਾਮ ਸੀ ਰਾਮਕਲੀ। ਨੰਦ ਕਿਸ਼ੋਰ ਨੇ ਪੁੱਤਰੀ ਦਾ ਕੀ ਨਾਮ ਰੱਖਿਆ? ਮਾਧੁਰੀ। ਮਾਧੁਰੀ ਫੱਟੀ ਪੋਚ ਕੇ ਕੀ ਲਿਖ ਰਹੀ ਸੀ? ਊੜਾ ਐੜਾ ਲਿਖ ਰਹੀ ਸੀ। ਅਛਰ ਸਿੰਘ ਦੇ ਪੋਤੇ ਕੀ ਸਿੱਖ ਰਹੇ ਸਨ? A B C D. ਹਾਂਜੀ, ਚਲੋ ਅੱਗੇ ਚੱਲਦੇ ਹਾਂ ਆਪਾਂ। ਕੱਚ ਦਾ ਗਲਾਸ ਦੇ ਵਿੱਚੋਂ ਮਹੱਤਵਪੂਰਨ ਪ੍ਰਸ਼ਨ ਜਿਹੜੇ ਹੈਗੇ ਆ। ਹਾਂਜੀ, ਦੇਖੋ ਬੇਟਾ, ਕੱਚ ਦਾ ਗਲਾਸ ਨਹੀਂ ਅੱਜ ਮੇਰੇ ਕੋਲੋਂ ਕੱਚ ਦਾ ਗਲਾਸ ਟੁੱਟਿਆ, ਨਹੀਂ ਮੈਨੂੰ ਅੰਮੜੀ ਨੇ ਦਿੱਤੀਆਂ ਲੱਖ ਝਿੜਕਾਂ। ਹਾਂਜੀ, ਕੱਚ ਦਾ ਗਲਾਸ ਕਵਿਤਾ ਕਿਸ ਦੁਆਰਾ ਲਿਖੀ ਗਈ ਹੈ? ਸੁਰਜੀਤ ਪਾਤਰ। ਮੁਟਿਆਰ ਧੀ ਦੇ ਹੱਥੋਂ ਕੀ ਟੁੱਟ ਗਿਆ? ਕੱਚ ਦਾ ਗਲਾਸ। ਧੀ ਨੂੰ ਕਿਸ ਨੇ ਝਿੜਕਾਂ ਦਿੱਤੀਆਂ? ਮਾਂ ਨੇ। ਧੀ ਨੂੰ ਕਿਸ ਨੇ ਝਿੜਕਾਂ ਦਿੱਤੀਆਂ? ਮਾਂ ਨੇ। ਧੀ ਦੀਆਂ ਅੱਖਾਂ ਵਿੱਚੋਂ ਕੀ ਵਹਿਣ ਲੱਗ ਪਏ? ਹੰਝੂ ਵਹਿਣ ਲੱਗ ਪਏ, ਨੀਰ ਨੀਰ ਵਗਿਆ। ਸਾਡੇ ਆਲੇ ਦੁਆਲੇ ਕੀ ਸਸਤਾ ਵਿਕਦਾ ਹੈ? ਸਸਤਾ ਵਿਕਦਾ ਹੈ ਜ਼ਮੀਰਾਂ। ਸਾਡੇ ਆਲੇ ਦੁਆਲੇ ਕੀ ਮਹਿੰਗਾ ਮਿਲਦਾ ਹੈ? ਜ਼ਮੀਨਾਂ, ਕਿਉਂਕਿ ਜ਼ਮੀਰਾਂ ਸਸਤੀਆਂ ਹੋ ਗਈਆਂ, ਜ਼ਮੀਨਾਂ ਮਹਿੰਗੀਆਂ ਵਿਕ ਰਹੀਆਂ। ਧੀ ਮਾਂ ਕੋਲੋਂ ਕੀ ਮੰਗਦੀ ਹੈ? ਧੀ ਮਾਂ ਕੋਲੋਂ ਕਹਿੰਦੀ ਹੈ ਕਿ ਮੇਰੇ ਸਿਰ ਉੱਤੇ ਹੱਥ ਹੱਥ ਧਰ ਦੇ। ਮੰਗਦੀ ਤਾਂ ਉਹ ਹੈ ਕਿ ਰਾਂਝਾ ਵਰ ਦੇ। ਧੀ ਮਾਂ ਕੋਲੋਂ ਕੀ ਚਾਹੁੰਦੀ ਹੈ ਕਿ ਉਹ ਮਾਂ ਨੂੰ ਕਹਿੰਦੀ ਹੈ ਕਿ ਮੇਰੇ ਸਿਰ ਉੱਤੇ ਹੱਥ ਧਰ ਦੇ। ਠੀਕ ਹੈ ਜੀ, ਅੱਗੇ ਚੱਲਦੇ ਹਾਂ ਬੇਟਾ ਆਪਾਂ ਸਵਾਲ ਅੱਗੇ। ਇਹ ਹੋ ਗਏ ਬੇਟਾ ਆਪਣੇ ਕਵਿਤਾ ਭਾਗ ਦੇ ਵਿੱਚੋਂ ਜਿੰਨੇ ਕਵੀ ਹੈਗੇ ਆ ਉਹਨਾਂ ਦੇ ਵਸਤੂਨਿਸ਼ਠ ਪ੍ਰਸ਼ਨ ਜਿਹੜੇ ਸਾਰੇ ਆਪਾਂ ਡਿਸਕਸ ਕਰ ਲਏ। ਹੁਣ ਆਪਾਂ ਅੱਗੇ ਚੱਲਦੇ ਹਾਂ ਵਾਰਤਕ ਭਾਗ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਪੁਰਾਤਨ ਜਨਮ ਸਾਖੀ। ਹਾਂਜੀ, ਪੁਰਾਤਨ ਜਨਮ ਸਾਖੀ ਦੇ ਵਿੱਚੋਂ ਪਹਿਲਾ ਪ੍ਰਸ਼ਨ ਹੈ, ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਹਨ? ਪਹਿਲੇ ਗੁਰੂ ਹਨ, ਸਿੱਖ ਧਰਮ ਦੇ ਮੋਢੀ ਹਨ। ਗੁਰੂ ਨਾਨਕ ਦੇਵ ਜੀ ਦੇ ਮਾਤਾ ਪਿਤਾ ਦਾ ਕੀ ਨਾਮ ਹੈ? ਹਾਂਜੀ, ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ। ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਕੀ ਨਾਮ ਹੈ? ਬੀਬੀ ਨਾਨਕੀ। ਬੀਬੀ ਨਾਨਕੀ ਦੇ ਪਤੀ ਦਾ ਕੀ ਨਾਮ ਹੈ? ਜੈਰਾਮ। ਗੁਰੂ ਜੀ ਦਾ ਜੈਰਾਮ ਨਾਲ ਕੀ ਰਿਸ਼ਤਾ ਹੈ? ਭਣੋਈਏ ਤੇ ਸਾਲੇ ਵਾਲਾ, ਠੀਕ ਹੈ ਨਾ, ਕਿਉਂਕਿ ਜੈਰਾਮ ਉਹਨਾਂ ਦਾ ਭਣੋਈਆ ਸੀ ਨਾ, ਭੈਣ ਦਾ ਘਰ ਵਾਲਾ ਸੀ। ਹਾਂਜੀ, ਅੱਗੇ ਦੇਖੋ, ਜਦੋਂ ਜੈਰਾਮ ਨੂੰ ਪਤਾ ਲੱਗਾ ਕਿ ਨਾਨਕ ਕੋਈ ਕੰਮਕਾਰ ਨਹੀਂ ਕਰਦਾ ਤਾਂ ਉਹਨਾਂ ਨੇ ਨਾਨਕ ਨੂੰ ਕੀ ਲਿਖੀ? ਚਿੱਠੀ ਲਿਖੀ। ਗੁਰੂ ਨਾਨਕ ਦੇਵ ਜੀ ਨੇ ਚਿੱਠੀ ਪੜ੍ਹ ਕੇ ਕਿੱਥੇ ਜਾਣ ਲਈ ਤਿਆਰੀ ਕਰ ਲਈ? ਸੁਲਤਾਨਪੁਰ। ਸੁਲਤਾਨਪੁਰ ਕੌਣ ਰਹਿੰਦੇ ਸਨ? ਉਹਨਾਂ ਦੇ ਭਣੋਈਆ ਜੀ ਜੈਰਾਮ। ਜਦੋਂ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਜਾਣ ਲੱਗੇ ਤਾਂ ਉਹਨਾਂ ਦੇ ਸੁਲਤਾਨਪੁਰ ਜਾਣ ਦੇ ਵਿਰਾਗ ਕੌਣ ਕਰ ਰਿਹਾ ਸੀ? ਉਹਨਾਂ ਦੀ ਪਤਨੀ। ਚਲੋ ਜੀ, ਅੱਗੇ ਆਪਾਂ ਚੱਲਦੇ ਹਾਂ। ਅਗਲਾ ਪ੍ਰਸ਼ਨ ਹੈ ਕਿ ਗੁਰੂ ਨਾਨਕ ਦੇਵ ਜੀ ਕਿਸ ਤੋਂ ਵਿਦਾ ਲੈ ਕੇ ਚੱਲ ਪਏ? ਆਪਣੀ ਪਤਨੀ ਤੋਂ। ਠੀਕ ਹੈ ਜੀ। ਹਾਂਜੀ, ਅੱਗੇ ਲੇਖ ਹੈ ਮੋਦੀ ਖਾਨਾ ਸੰਭਾਲਿਆ। ਦੇਖੋ ਬੇਟਾ, ਪਹਿਲਾ ਪ੍ਰਸ਼ਨ ਹੈ, ਕੌਣ ਖੁਸ਼ ਹੋਇਆ? ਜੈਰਾਮ ਖੁਸ਼ ਹੋਇਆ। ਜੈਰਾਮ ਨੇ ਕਿਸ ਨਾਲ ਮਿਲਾਇਆ? ਨਵਾਬ ਦੌਲਤ ਖਾਨ ਨਾਲ ਮਿਲਾਇਆ। ਹਾਂਜੀ, ਗੁਰੂ ਨਾਨਕ ਦੇਵ ਜੀ ਨਵਾਬ ਨੂੰ ਕੀ ਦੇ ਕੇ ਮਿਲੇ? ਸਿਰੋਪਾ ਦੇ ਕੇ ਮਿਲੇ। ਗੁਰੂ ਨਾਨਕ ਦੇਵ ਜੀ ਨੂੰ ਖਾਨ ਜੀ ਕੀ ਨਜ਼ਰ ਆਉਂਦੇ ਸਨ? ਦਿਆਨਤਦਾਰ ਨਜ਼ਰ ਆਉਂਦੇ ਸਨ। ਤਲਵੰਡੀ ਤੋਂ ਗੁਰੂ ਨਾਨਕ ਦੇਵ ਜੀ ਨਾਲ ਕੌਣ ਕੋਲ ਕੌਣ ਆ ਟਿਕਿਆ? ਭਾਈ ਮਰਦਾਨਾ। ਸੁਲਤਾਨਪੁਰ ਰਹਿੰਦੇ ਹੋਏ ਗੁਰੂ ਨਾਨਕ ਦੇਵ ਜੀ ਰਾਤ ਨੂੰ ਕੀ ਕਰਦੇ ਸਨ? ਕੀਰਤਨ ਕਰਦੇ ਸਨ। ਹਾਂਜੀ, ਅੱਗੇ ਚੱਲਦੇ ਹਾਂ ਆਪਾਂ। ਅਗਲਾ ਪ੍ਰਸ਼ਨ ਹੈ ਜੀ, ਪਹਿਲੀ ਰਾਤ ਪਹਿਰ ਰਾਤ ਸੌਰੀ ਬੇਟਾ ਪਹਿਰ ਰਾਤ ਗੁਰੂ ਨਾਨਕ ਦੇਵ ਜੀ ਦਰਿਆ ਤੇ ਜਾ ਕੇ ਕੀ ਕਰਦੇ ਸਨ? ਇਸ਼ਨਾਨ ਕਰਦੇ ਸਨ। ਸਵੇਰ ਹੁੰਦਿਆਂ ਸਾਰ ਗੁਰੂ ਜੀ ਕੱਪੜੇ ਪਾ ਕੇ ਤਿਲਕ ਲਾ ਕੇ ਦਰਬਾਰ ਵਿਖੇ ਕਿੱਥੇ ਕਿੱਥੇ ਲਿਖਣ ਬੈਠ ਜਾਂਦੇ ਸਨ? ਦਫ਼ਤਰ ਦੇ ਵਿੱਚ ਹਿਸਾਬ ਕਿਤਾਬ ਲਿਖਣ ਬੈਠ ਜਾਂਦੇ ਸਨ। ਹਾਂਜੀ, ਅੱਗੇ ਸਾਡੇ ਕੋਲ ਲੇਖ ਹੈ, ਲੇਖ ਗਲੀ ਵਿੱਚ। ਗਲੀ ਵਿੱਚ ਲੇਖ ਦਾ ਲੇਖਕ ਕੌਣ ਹੈ? ਪੰਡਤ ਸ਼ਰਧਾ ਰਾਮ ਫਿਲੌਰੀ। ਪੰਡਤ ਸ਼ਰਧਾ ਰਾਮ ਫਿਲੌਰੀ ਦਾ ਕਿਹੜਾ ਲੇਖ ਹੈ? ਲੇਖ ਕਿਹੜਾ ਹੈ? ਗਲੀ ਵਿੱਚ। ਗਲੀ ਵਿੱਚ ਸਭ ਤੋਂ ਪਹਿਲਾਂ ਆ ਕੇ ਕਿਸਨੇ ਹੋਕਾ ਦਿੱਤਾ? ਛਾਬੜੀ ਵਾਲੇ ਨੇ। ਵਾਰਤਕ ਲੇਖ ਗਲੀ ਵਿੱਚ ਕਿਸ ਸ਼ਹਿਰ ਦੀ ਗਲੀ ਬਾਰੇ ਜ਼ਿਕਰ ਕੀਤਾ ਗਿਆ? ਅੰਮ੍ਰਿਤਸਰ ਦੀ। ਤੀਵੀਆਂ ਛਾਬੜੀ ਵਾਲੇ ਕੋਲ ਆ ਕੇ ਕੀ ਖਰੀਦ ਕੇ ਖਾਣ ਲੱਗ ਪਈਆਂ? ਖਾਣ ਪੀਣ ਦੀਆਂ ਚੀਜ਼ਾਂ। ਕੀ ਖਾਂਦੀਆਂ ਖਾਣ ਪੀਣ? ਜਿਵੇਂ ਪਾਪੜ ਖਾਂਦੀਆਂ, ਹਨਾ, ਨਮਕੀਨ ਚੀਜ਼ਾਂ ਖਾਂਦੀਆਂ। ਔਰਤਾਂ ਨੇ ਛਾਬੜੀ ਵਾਲੇ ਨੂੰ ਅਗਲੇ ਦਿਨ ਕੀ ਲੈ ਕੇ ਆਉਣ ਲਈ ਕਿਹਾ? ਘੁੰਗਣੀਆਂ ਲੈ ਕੇ ਆਉਣ ਲਈ ਕਿਹਾ ਵੀ ਘੁੰਗਣੀਆਂ ਲੈ ਕੇ ਆਈ। ਹਾਂਜੀ, ਅੱਗੇ ਚੱਲੋ। ਦੂਜੇ ਦਿਨ ਦੂਜੇ ਦਿਨ ਅੰਮ੍ਰਿਤ ਵੇਲੇ ਇਸਤਰੀਆਂ ਇਕੱਠੀਆਂ ਹੋ ਕੇ ਕਿੱਥੇ ਗਈਆਂ? ਦਰਬਾਰ ਸਾਹਿਬ ਗਈਆਂ। ਦਰਬਾਰ ਸਾਹਿਬ ਪਹੁੰਚ ਕੇ ਔਰਤਾਂ ਨੇ ਕੀ ਕਿੱਥੇ ਇਸ਼ਨਾਨ ਕੀਤਾ? ਸਰੋਵਰ ਵਿੱਚ ਇਸ਼ਨਾਨ ਕੀਤਾ। ਔਰਤਾਂ ਨੇ ਐਤਵਾਰ ਦੀ ਕਥਾ ਕਿਸ ਕੋਲੋਂ ਸੁਣੀ? ਮਿਸ਼ਰਾਣੀ ਕੋਲੋਂ ਸੁਣੀ। ਜਦੋਂ ਇਸਤਰੀਆਂ ਰੋਟੀ ਟੁੱਕ ਦੇ ਕੰਮ ਤੋਂ ਵਿਹਲੀਆਂ ਹੋਈਆਂ ਤਾਂ ਗਲੀ ਵਿੱਚ ਕੌਣ ਆ ਗਿਆ? ਗਲੀ ਵਿੱਚ ਵਣਜਾਰਾ ਆ ਗਿਆ। ਵਣਜਾਰੇ ਦੇ ਜਾਣ ਤੋਂ ਬਾਅਦ ਕੌਣ ਆਇਆ? ਪਾਂਡਾ ਆ ਗਿਆ। ਪਾਂਡੇ ਨੇ ਹੱਥ ਵਿੱਚ ਕੀ ਫੜਿਆ ਹੋਇਆ ਸੀ? ਪੱਤਰੀ ਫੜੀ ਹੋਈ ਸੀ। ਹਾਂਜੀ, ਅੱਗੇ ਚੱਲਦੇ ਹਾਂ।
ਪਾਂਡੇ ਨੇ ਕਿਸ ਦੇ ਜਲਦੀ ਵਿਆਹੇ ਜਾਣ ਦੀ ਗੱਲ ਕੀਤੀ? ਮੂਲੋ ਦੇ ਮੁੰਡੇ ਦੀ, ਮੂਲੋ ਦੇ ਮੁੰਡੇ ਦੀ। ਮੂਲੋ ਦੀ ਮਾਂ ਦੀ ਸੌਰੀ ਮੂਲੋ ਦੀ ਮਾਂ ਦੀ ਦਰਾਣੀ ਦਾ ਕੀ ਨਾਮ ਸੀ? ਬਸੰਤੀ। ਕੀ ਨਾਮ ਸੀ? ਬਸੰਤੀ। ਹਾਂਜੀ, ਅੱਗੇ ਚੱਲਦੇ ਹਾਂ ਆਪਾਂ। ਅੱਗੇ ਸਾਡੇ ਕੋਲ ਬੇਟਾ ਦੇਖੋ ਪ੍ਰਸ਼ਨ। ਹਾਂਜੀ, ਥੋੜਾ ਜਿਹਾ ਤੇਲ, ਤੰਦਾ ਕੱਪੜਾ ਅਤੇ ਚਾਂਦੀ ਸਿਰ ਨਾਲ, ਤੇਲ, ਤੰਦਾ ਕੱਪੜਾ, ਚਾਂਦੀ ਸਿਰ ਨਾਲ ਛੁਹਾ ਕੇ ਪਾਂਡੇ ਨੂੰ ਦੇਣ ਨਾਲ ਕੀ ਹੋ ਜਾਣਾ? ਸਭ ਦਲਿੱਦਰ ਦੂਰ ਹੋ ਜਾਣੇ ਹੈ। ਸਭ ਦਲਿੱਦਰ ਦੂਰ ਹੋ ਜਾਣੇ, ਦਲਿੱਦਰ ਦੂਰ ਹੋ ਜਾਣੇ ਹੈ। ਇਸ ਤਰ੍ਹਾਂ ਲਿਖਣਾ ਤੁਸੀਂ, ਦਲਿੱਦਰ। ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਲੋਹੜੀ ਵੇਲੇ ਆਪਾਂ ਇਹ ਸਤਰਾਂ ਬੋਲਦੇ ਹਾਂ, ਠੀਕ ਹੈ ਨਾ? ਦਲਿੱਦਰ। ਕਿਸੇ ਦਾ ਛੱਲਾ, ਛਾਪ, ਕੰਨ ਦੀ ਵਾਲੀ ਅਤੇ ਚਾਦਰ ਆਦਿ ਲੁਹਾ ਕੇ ਕਿਸ ਨੇ ਆਪਣਾ ਰਸਤਾ ਫੜਿਆ? ਪਾਂਡੇ ਨੇ। ਹਾਂਜੀ, ਅੱਗੇ ਚੱਲਦੇ ਹਾਂ ਆਪਾਂ ਆਪਣੇ। ਅੱਗੇ ਸਾਡੇ ਕੋਲ ਹੈ ਬੇਟਾ ਕਿ ਲੇਖ ਹੈ ਜੀ ਸਮੇਂ ਦਾ ਅਰਘ, ਲਾਲਾ ਬਿਹਾਰੀ ਲਾਲਪੁਰੀ ਦਾ ਲੇਖ ਸਮੇਂ ਦਾ ਅਰਘ। ਹਾਂਜੀ, ਇਸ ਦੇ ਪ੍ਰਸ਼ਨ ਡਿਸਕਸ ਕਰਦੇ ਹਾਂ। ਆਹ ਪ੍ਰਸ਼ਨ ਬੇਟਾ ਮੈਂ ਇੱਕ ਵਾਰ ਛੁਡਾ ਰਿਹਾ ਤੁਹਾਨੂੰ, ਆਹ ਪ੍ਰਸ਼ਨ ਸ਼ਾਇਦ ਹੀ ਆਵੇ, ਕਿਉਂਕਿ ਕਿਤਾਬ ਦਾ ਨਾਮ ਮੈਨੂੰ ਨਹੀਂ ਪਤਾ ਵੀ ਇਹ ਪਾਰਟਿਕੂਲਰ ਲੇਖ ਜਿਹੜਾ ਹੈ ਉਹਨਾਂ ਦਾ ਕਿਹੜੀ ਕਿਤਾਬ ਦੇ ਵਿੱਚ ਹੈ। ਸਮੇਂ ਦਾ ਅਰਘ ਤੋਂ ਕੀ ਭਾਵ ਹੈ? ਸਮੇਂ ਦੀ ਕਦਰ ਹੈ। ਸਮੇਂ ਦਾ ਅਰਘ ਦੇ ਲੇਖ ਅਨੁਸਾਰ ਸਾਧੂ ਨੇ ਨਗਰ ਵਿੱਚ ਕੀ ਦੇਖੀਆਂ? ਮੜੀਆਂ ਦੇਖੀਆਂ। ਮੜੀਆਂ ਦੇ ਉੱਪਰ ਪ੍ਰਾਣੀਆਂ ਦੀ ਉਮਰ ਕਿੰਨੀ ਲਿਖੀ ਹੋਈ ਸੀ? ਕਿਸੇ ਦੇ ਉੱਪਰ ਦੋ ਸਾਲ ਲਿਖੀ ਸੀ, ਕਿਸੇ ਉੱਪਰ ਤਿੰਨ ਸਾਲ ਲਿਖੀ ਹੋਈ ਸੀ, ਕਿਸੇ ਉੱਪਰ ਪੰਜ ਸਾਲ ਸੀ, ਪਰ ਪੰਜ ਤੋਂ ਵੱਧ ਕਿਸੇ ਦੀ ਉਮਰ ਨਹੀਂ ਲਿਖੀ ਹੋਈ ਸੀ। ਨਗਰ ਵਿੱਚ ਬੰਦੇ ਦੀ ਅਸਲ ਉਮਰ ਉਨੀ ਹੀ ਮੰਨੀ ਜਾਂਦੀ ਹੈ ਜਿੰਨਾ ਸਮਾਂ ਉਹਨਾਂ ਨੇ ਕਿਸੇ ਕੰਮ ਲਈ ਲਗਾਇਆ ਹੋਵੇ, ਸ਼ੁਭ ਕੰਮਾਂ ਦੇ ਵਿੱਚ ਲਗਾਇਆ ਹੋਵੇ। ਜਿੰਨਾ ਸਮਾਂ ਉਸਨੇ ਸ਼ੁਭ ਕੰਮਾਂ 'ਚ ਲਗਾਇਆ ਹੈ, ਉਸ ਦੀ ਅਸਲ ਉਮਰ ਉਨੀ ਮੰਨੀ ਜਾਂਦੀ ਸੀ। ਲੇਖਕ ਅਨੁਸਾਰ ਸਮੇਂ ਨੂੰ ਕੀ ਸਮਝਣਾ ਚਾਹੀਦਾ ਹੈ? ਇਹ ਪ੍ਰਸ਼ਨ ਇਹਦੇ ਵਿੱਚ ਕਿਤਾਬ ਦੇ ਵਿੱਚ ਨਹੀਂ ਹੈ ਬੇਟਾ, ਇਹਨੂੰ ਛੱਡ ਦਿੰਦੇ ਹਾਂ ਆਪਾਂ, ਅੱਗੇ ਚੱਲਦੇ ਹਾਂ। ਹਾਂਜੀ, ਅੱਗੇ ਹੈ ਸਾਡੇ ਕੋਲ ਸੱਤ ਨੰਬਰ ਪ੍ਰਸ਼ਨ। ਦੇਖੋ, ਮਨੁੱਖ ਦਾ ਇਹ ਪ੍ਰਸ਼ਨ ਥੋੜਾ ਸੈੱਟ ਕਰਨ ਵਾਲਾ ਕਿ ਮਨੁੱਖ ਦਾ ਸਮਾਂ ਲੋਕ ਪਰਲੋਕ ਸੰਵਾਰਨ ਵਾਲੀ ਈਸ਼ਵਰ ਦੀ ਆਰਾਧਨਾ ਦੀ ਬਜਾਏ ਹੋਰ ਕਿੱਥੇ ਲੱਗਣਾ ਚਾਹੀਦਾ ਹੈ? ਹੋਰ ਕਿੱਥੇ ਨਹੀਂ ਲੱਗਣਾ ਚਾਹੀਦਾ? ਮਾੜੇ ਕੰਮਾਂ ਦੇ ਵਿੱਚ ਨਹੀਂ ਲੱਗਣਾ ਚਾਹੀਦਾ। ਜਿਹੜੇ ਕੰਮਾਂ ਦਾ ਸਾਨੂੰ ਕੋਈ ਫਾਇਦਾ ਨਹੀਂ ਹੈ, ਉਹਨਾਂ ਕੰਮਾਂ ਦੇ ਵਿੱਚ ਇਹ ਕੰਮ ਨਹੀਂ, ਸਮਾਂ ਨਹੀਂ ਲੱਗਣਾ ਚਾਹੀਦਾ। ਸਮਾਂ ਸਿਰਫ ਤੇ ਸਿਰਫ ਲੋਕ ਪਰਲੋਕ ਸਵਾਰਨ ਵਾਲੀ ਈਸ਼ਵਰ ਦੀ ਆਰਾਧਨਾ ਵਿੱਚ ਹੀ ਲੱਗਣਾ ਚਾਹੀਦਾ ਹੈ। ਲੇਖਕ ਕੌਣ ਹੈ? ਲਾਲਾ ਬਿਹਾਰੀ ਲਾਲਪੁਰੀ। ਠੀਕ ਹੈ ਜੀ। ਅੱਗੇ ਬੇਟਾ ਸਾਡੇ ਕੋਲ ਲੇਖ ਲੇਖ ਹੈ ਜੀ ਵੱਡਿਆਂ ਦਾ ਆਦਰ। ਡਿਸਕਸ ਕਰਦੇ ਹਾਂ ਵੱਡਿਆਂ ਦਾ ਆਦਰ।
ਚਲੋ, ਮਿੱਠਾ ਬੋਲਣਾ ਤੇ ਸਨੇਹ ਤੇ ਹਿੱਤ ਨਾਲ ਵਰਤਣ ਨੂੰ ਕੀ ਕਹਿੰਦੇ ਹਨ? ਆਦਰ ਕਹਿੰਦੇ ਹਨ। ਕੀ ਕਹਿੰਦੇ ਹਨ? ਆਦਰ ਕਹਿੰਦੇ ਹਨ। ਜਦੋਂ ਆਪਾਂ ਕਿਸੇ ਨਾਲ ਮਿੱਠਾ ਬੋਲਦੇ ਹਾਂ, ਸਨੇਹ ਦੇ ਨਾਲ ਬੋਲਦੇ ਹਾਂ, ਇੱਜ਼ਤ ਨਾਲ ਬੋਲਦੇ ਹਾਂ, ਉਸ ਨੂੰ ਕਹਿੰਦੇ ਆਦਰ। ਜਦੋਂ ਆਪ ਤੋਂ ਕੋਈ ਵੱਡਾ ਮਿਲ ਜਾਵੇ ਤਾਂ ਖੜੇ ਹੋ ਕੇ ਸਿਰ ਝੁਕਾ ਕੇ ਹੱਥ ਜੋੜਨ ਤੋਂ ਇਲਾਵਾ ਕੀ ਕਰਨਾ ਚਾਹੀਦਾ ਹੈ? ਪੈਰੀ ਪੈਣਾ ਕਹਿਣਾ ਚਾਹੀਦਾ ਹੈ। ਕੀ ਕਹਿਣਾ ਚਾਹੀਦਾ ਹੈ? ਪੈਰੀ ਪੈਣਾ ਕਹਿਣਾ ਚਾਹੀਦਾ ਕਿ ਮੈਂ ਤੁਹਾਡੇ ਪੈਰੀ ਪੈਣਾ, ਮਤਲਬ ਪੈਰਾਂ ਨੂੰ ਹੱਥ ਲਾਉਣਾ ਚਾਹੀਦਾ ਹੈ। ਆਪਣੇ ਤੋਂ ਵੱਡੇ ਦੇ ਅੱਗੇ ਲੰਘਣਾ ਹੋਵੇ ਤਾਂ ਕੀ ਲੈਣੀ ਚਾਹੀਦੀ ਹੈ? ਆਗਿਆ ਲੈਣੀ ਚਾਹੀਦੀ ਹੈ। ਵੱਡੇ ਕਿੰਨੇ ਪ੍ਰਕਾਰ ਦੇ ਹੁੰਦੇ ਆ? ਵੱਡੇ ਪੰਜ ਪ੍ਰਕਾਰ ਦੇ ਹੁੰਦੇ ਆ। ਕਿਹੜੇ ਕਿਹੜੇ? ਇੱਕ ਸਾਕ ਵਿੱਚ ਵੱਡਾ ਹੋਵੇ, ਇੱਕ ਗੁਣ ਵਿੱਚ ਵੱਡਾ ਹੋਵੇ, ਇੱਕ ਪਦਵੀ ਵਿੱਚ ਵੱਡਾ ਹੋਵੇ, ਇੱਕ ਵਿੱਦਿਆ ਵਿੱਚ ਵੱਡਾ ਹੋਵੇ ਤੇ ਇੱਕ ਅਵਸਥਾ ਵਿੱਚ ਵੱਡਾ ਹੋਵੇ। ਹਾਂਜੀ, ਅੱਗੇ ਹੈ, ਕਿਸ ਦੇ ਅਨੁਸਾਰ ਗੁਰੂ, ਮਾਤਾ ਪਿਤਾ ਤੇ ਵੱਡੇ ਭਰਾ ਦਾ ਸਦਾ ਆਦਰ ਕਰਦੇ ਰਹਿਣਾ ਚਾਹੀਦਾ? ਕਿਸ ਦੇ ਅਨੁਸਾਰ? ਮਨੂ ਜੀ ਅਨੁਸਾਰ। ਮਨੂ ਜੀ ਅਨੁਸਾਰ ਵੱਡੇ ਭਰਾ ਦਾ, ਗੁਰੂ ਦਾ, ਮਾਤਾ ਪਿਤਾ ਦਾ ਆਦਰ ਕਰਦੇ ਰਹਿਣਾ ਚਾਹੀਦਾ ਹੈ। ਹਾਂਜੀ, ਅੱਗੇ ਹੈ ਸਾਡੇ ਕੋਲ, ਉਹ ਕੀ ਹੈ ਜੋ ਗੁਰੂ ਤੋਂ ਮਗਰੋਂ ਸਹਾਇਕ ਅਤੇ ਵੱਡੇ ਭਰਾ ਦਾ ਅਧਿਕਾਰ ਦਿੰਦੀ ਹੈ? ਹਾਂਜੀ, ਉਹ ਕੌਣ ਹੈ ਜੋ ਗੁਰੂ ਤੋਂ ਮਗਰੋਂ ਸਹਾਇਕ ਅਤੇ ਵੱਡੇ ਭਰਾ ਦਾ ਅਧਿਕਾਰ ਦਿੰਦੀ? ਹਾਂਜੀ ਹਾਂਜੀ, ਉਹ ਕੀ ਹੈ ਉਹ ਕੀ ਹੈ ਜੋ ਗੁਰੂ ਤੋਂ ਮਗਰੋਂ ਸਹਾਇਕ ਅਤੇ ਵੱਡੇ ਭਰਾ ਦਾ ਅਧਿਕਾਰ ਦਿੰਦੀ ਹੈ? ਇਹਦਾ ਉੱਤਰ ਹੈ ਜੀ ਵਿੱਦਿਆ। ਕੀ ਹੈ? ਵਿੱਦਿਆ, ਜਿਹੜੀ ਆਪਾਂ ਪੜ੍ਹਾਈ ਕਰਦੇ ਹਾਂ। ਹਾਂਜੀ, ਵਿੱਦਿਆ। ਅਗਲਾ ਹੈ ਜੀ ਲਾਲਾ ਬਿਹਾਰੀ ਲਾਲਪੁਰੀ। ਇਸ ਦਾ ਉੱਤਰ ਕੀ ਹੈ? ਲਾਲਾ ਬਿਹਾਰੀ ਲਾ ਵੱਡਿਆਂ ਦਾ ਆਦਰ ਲੇਖਕ ਦਾ ਲੇਖਕ ਕੌਣ ਹੈ? ਤਾਂ ਉਹਦਾ ਉੱਤਰ ਹੈ ਬੇਟਾ ਲਾਲਾ ਬਿਹਾਰੀ ਲਾਲਪੁਰੀ। ਚਲੋ ਜੀ, ਅੱਗੇ ਚੱਲਦੇ ਹਾਂ ਆਪਾਂ। ਅੱਗੇ ਸਾਡੇ ਕੋਲ ਲੇਖ ਬੇਟਾ ਢੋਲ ਢਮੱਕਾ, ਸੌਰੀ, ਹਾਂ, ਢੋਲ ਢਮੱਕਾ ਹੀ ਹੈ। ਢੋਲ ਢਮੱਕਾ ਦੇ ਪ੍ਰਸ਼ਨ ਉੱਤਰ ਆਪਾਂ ਕਰਦੇ ਹਾਂ। ਚਲੋ, ਢੋਲ ਢਮੱਕਾ ਲੇਖ ਦਾ ਲੇਖਕ ਕੌਣ ਹੈ? ਲਾਲ ਸਿੰਘ ਕਮਲਾ ਅਕਾਲੀ। ਲਾਲ ਸਿੰਘ ਕਮਲਾ ਅਕਾਲੀ। ਪਹਿਲੇ ਪ੍ਰਸ਼ਨ ਦਾ ਉੱਤਰ ਹੈ ਲਾਲ ਸਿੰਘ ਕਮਲਾ ਅਕਾਲੀ। ਲਾਲ ਸਿੰਘ ਕਮਲਾ ਅਕਾਲੀ ਦੁਆਰਾ ਲਿਖਿਆ ਲੇਖ ਕਿਹੜਾ ਜੀ? ਢੋਲ ਢਮੱਕਾ। ਦੁਨੀਆ ਵਿੱਚ ਅਜਿਹੇ ਲੋਕ ਹਨ ਜਿਹੜੇ ਆਲੇ ਦੁਆਲੇ ਤੇ ਸੁੱਖ ਤੇ ਸ਼ਾਂਤੀ ਦੀ ਪ੍ਰਵਾਹ ਕੀ ਕਰਦੇ ਹਨ? ਹਾਂ, ਉਹ ਹੈ ਜੀ ਗੌਤਮ ਬੁੱਧ। ਗੌਤਮ ਬੁੱਧ ਵਰਗੇ ਲੋਕ ਤੇ ਈਸਾ ਮਸੀਹ ਵਰਗੇ ਲੋਕ। ਗੌਤਮ ਬੁੱਧ, ਗੌਤਮ ਬੁੱਧ ਅਤੇ ਈਸਾ ਮਸੀਹ। ਠੀਕ ਹੈ ਬੇਟਾ, ਗੌਤਮ ਬੁੱਧ ਤੇ ਈਸਾ ਮਸੀਹ। ਅੱਗੇ ਜੀ, ਜਰਮਨਾਂ ਨੇ ਕਿਹੜੇ ਜਹਾਜ਼ੀ ਬੇੜੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ? ਉਹਨਾਂ ਨੇ ਬਰਤਾਨੀਆ ਦੇ ਜਹਾਜ਼ੀ ਬੇੜੇ ਨੂੰ। ਬਰਤਾਨੀਆ ਮਤਲਬ ਬਰਤਾਨੀਆ ਕੌਣ ਹੈ? ਬ੍ਰਿਟਿਸ਼ਰ, ਅੰਗਰੇਜ਼, ਬਰਤਾਨੀਆ ਕੌਣ?
ਬਰਤਾਨੀਆ ਦੇ ਜਹਾਜ਼ੀ ਬੇੜੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜਰਮਨਾਂ ਨੇ ਡੈਨਮਾਰਕ, ਹਾਲੈਂਡ ਤੋਂ ਇਲਾਵਾ ਕਿਹੜਾ ਕੰਢਾ ਮੱਲਣ ਦੀ ਕੋਸ਼ਿਸ਼ ਕੀਤੀ? ਨਾਰਵੇ ਦਾ। ਤੇ ਜਰਮਨੀ ਫੌਜ ਫੌਜੀ ਬੈਂਡ ਵਜਾਉਂਦੇ ਹੋਏ ਨਾਰਵੇ ਦੇ ਕਿਹੜੇ ਸ਼ਹਿਰ ਵਿੱਚ ਦਾਖਲ ਹੋਏ? ਓਸਲੋ ਦੇ ਵਿੱਚ। ਕਿੱਥੇ? ਓਸਲੋ ਦੇ ਵਿੱਚ। ਬੜੀ ਉਸਤਾਦੀ ਨਾਲ ਮੱਲਿਆ ਉਹਨਾਂ ਨੇ। ਠੀਕ ਹੈ ਜੀ, ਓਸਲੋ ਦੇ ਵਿੱਚ ਦਾਖਲ ਹੋਏ। ਮਨੁੱਖ ਕੋਲ ਟੱਕਰ ਲੈਣ ਲਈ ਕਿੰਨਾ ਵਾਂਗ ਨਹੁੰਦਰਾਂ ਤੇ ਸਿੰਗ ਨਹੀਂ ਹਨ? ਜਾਨਵਰਾਂ ਵਾਂਗ। ਜਿਹੜਾ ਫਰੇਬ ਨਾਲ ਦੂਜੇ ਨੂੰ ਕਾਬੂ ਕਰੇ ਉਸ ਨੂੰ ਕੀ ਕਹਿੰਦੇ ਨੇ? ਉਸ ਨੂੰ ਸੱਭਿਅਕ ਕਹਿੰਦੇ ਹਨ। ਕੀ ਕਹਿੰਦੇ ਆ? ਸੱਭਿਅਕ ਕਹਿੰਦੇ ਹਨ। ਹਾਂਜੀ, ਅੱਗੇ ਚੱਲਦੇ ਹਾਂ ਆਪਾਂ। ਨੌ ਨੰਬਰ ਪ੍ਰਸ਼ਨ। ਨੌ ਨੰਬਰ ਪ੍ਰਸ਼ਨ ਹੈ ਸਾਡੇ ਕੋਲ ਬੇਟਾ ਕਿ ਜਿਹੜਾ ਕਹਿੰਦਾ ਬਾਬੂ ਦੇ ਮੇਜ਼ ਕੁਰਸੀਆਂ ਸਿੱਧੀਆਂ ਕਰਦਿਆਂ ਹੀ ਕਰਦਿਆਂ ਹੀ ਦੁਪਹਿਰ ਸਮੇਂ ਕੀ ਸ਼ੁਰੂ ਹੋ ਜਾਂਦਾ ਹੈ? ਰੇਡੀਓ ਸ਼ੁਰੂ ਹੋ ਜਾਂਦਾ ਹੈ। ਕੀ ਸ਼ੁਰੂ ਹੋ ਜਾਂਦਾ ਹੈ? ਰੇਡੀਓ ਸ਼ੁਰੂ ਹੋ ਜਾਂਦਾ ਹੈ। ਰੇਡੀਓ ਤੇ ਲਾਊਡ ਸਪੀਕਰਾਂ ਦਾ ਨਾਲ ਇਨਸਾਨ ਦੇ ਕੀ ਵਿੰਨੇ ਜਾਂਦੇ ਆ? ਕੰਨ ਵਿੰਨੇ ਜਾਂਦੇ ਆ। ਕੰਨ ਪਾੜੂ ਸ਼ੋਰ ਹੁੰਦਾ ਨਾ ਰੇਡੀਓ ਦੇ ਸਪੀਕਰਾਂ ਦਾ, ਇਸ ਲਈ ਕੰਨ ਵਿੰਦੇ ਵਿੰਨੇ ਵਿੰਨ ਜਾਂਦੇ ਵਿੰਨ ਦਿੱਤੇ ਜਾਂਦੇ ਹਨ। ਅੱਗੇ ਹੈ ਜੀ ਸਾਡੇ ਕੋਲ ਵਹਿਮੀ ਤਾਇਆ, ਸੂਬਾ ਸਿੰਘ ਦਾ ਲੇਖ ਵਹਿਮੀ ਤਾਇਆ। ਹਾਂਜੀ, ਕਰਦੇ ਹਾਂ ਡਿਸਕਸ ਇਹਦੇ ਪ੍ਰਸ਼ਨ ਉੱਤਰ ਆਪਾਂ। ਦੇਖੋ, ਪਹਿਲਾ ਹੈ ਜੀ ਕਿ ਲੇਖ ਦਾ ਲੇਖਕ ਕੌਣ ਹੈ? ਹੁਣੇ ਦੱਸ ਕੇ ਹਟਿਆ, ਸੂਬਾ ਸਿੰਘ। ਅਗਲਾ ਪ੍ਰਸ਼ਨ ਦੇਖੋ, ਸੂਬਾ ਸਿੰਘ ਦਾ ਲਿਖਿਆ ਲੇਖ ਕਿਹੜਾ ਜੀ? ਵਹਿਮੀ ਤਾਇਆ। ਦੁਨੀਆ ਵਿੱਚ ਹੋਰ ਹਰ ਬਿਮਾਰੀ ਦਾ ਇਲਾਜ ਹੈ ਪਰ ਇੱਕ ਦਾ ਨਹੀਂ। ਕਿਹੜੀ ਦਾ? ਵਹਿਮ ਦਾ ਕੋਈ ਇਲਾਜ ਨਹੀਂ। ਵਹਿਮੀਆਂ ਨਾਲ ਮੁਕਾਬਲਾ ਅਕਲ ਭੁੱਲ ਕਰਣ, ਕਿਉਂਕਿ ਵਹਿਮੀ ਵਿਅਕਤੀ ਨਾਲ ਕੋਈ ਸਮਝਦਾਰ ਵਿਅਕਤੀ ਕਦੇ ਵੀ ਬਹਿਸ ਨਹੀਂ ਕਰਦਾ। ਤਾਇਆ ਮਨਸ਼ਾ ਰਾਮ ਨੂੰ ਸਾਰੇ ਮੁਹੱਲੇ ਵਾਲੇ ਕੀ ਸਮਝਦੇ ਹਨ? ਵਹਿਮੀ ਤਾਇਆ। ਕੀ ਸਮਝਦੇ ਹਨ? ਜਦੋਂ ਤਾਇਆ ਹੱਟੀ ਵਿੱਚ ਬੈਠਾ ਸੀ ਤਾਂ ਉਸਨੇ ਮੂੰਹ ਵਿੱਚ ਕੀ ਪਾਇਆ ਹੋਇਆ ਸੀ? ਤਾਂ ਉਸਨੇ ਮੂੰਹ ਦੇ ਵਿੱਚ ਥਰਮਾਮੀਟਰ ਪਾਇਆ ਹੋਇਆ ਸੀ। ਕੀ ਪਾਇਆ ਸੀ? ਥਰਮਾਮੀਟਰ। ਥਰਮਾਮੀਟਰ, ਕਿਉਂਕਿ ਉਸਨੇ ਆਪਣੇ ਉਹਨੂੰ ਇਹ ਵਹਿਮ ਹੋ ਗਿਆ ਸੀ ਕਿ ਭਾਈ ਮੈਨੂੰ ਤਾਂ ਭੁੱਖ ਰਹਿੰਦੀ ਹੈ, ਥਰਮਾਮੀਟਰ। ਹਾਂਜੀ, ਅੱਗੇ ਚੱਲਦੇ ਹਾਂ ਆਪਾਂ। ਅਗਲਾ ਸਵਾਲ ਹੈ ਛੇ ਨੰਬਰ। ਹਾਂਜੀ, ਇੱਕ ਮਿੰਟ ਬੇਟਾ। ਛੇ ਨੰਬਰ ਸਵਾਲ ਕੀ ਕਹਿੰਦਾ ਹੈ? ਛੇ ਨੰਬਰ ਸਵਾਲ ਕਹਿੰਦਾ ਬੇਟਾ ਦੇਖੋ, ਜਦੋਂ ਤਾਏ ਦੇ ਬੁਖਾਰ ਦਾ ਵਹਿਮ ਜਦੋਂ ਤਾਏ ਦੇ ਬੁਖਾਰ ਦਾ ਵਹਿਮ ਲੱਥਾ ਤਾਂ ਉਸ ਨੂੰ ਹੋਰ ਕਿਹੜਾ ਵਹਿਮ ਚਿੰਬੜ ਗਿਆ? ਉਸ ਨੂੰ ਵਹਿਮ ਚਿੰਬੜਿਆ ਸੀ ਬਿਮਾਰੀ ਦੇ ਕੀਟਾਣੂਆਂ ਦਾ। ਕਿਹੜਾ? ਬਿਮਾਰੀ ਦੇ ਕੀਟਾਣੂਆਂ ਦਾ ਵਹਿਮ ਚਿੰਬੜ ਗਿਆ। ਤਾਏ ਦੇ ਘਰ ਆਏ ਮਹਿਮਾਨਾਂ ਤੋਂ ਬਾਅਦ ਚਾਦਰਾਂ, ਕੁਰਸੀਆਂ ਨੂੰ ਗਰਮ ਪਾਣੀ ਵਿੱਚ ਪਾ ਕੇ ਉਬਾਲਦਾ ਤੇ ਉਸ ਤੋਂ ਇਲਾਵਾ ਕੀ ਕਰਦਾ? ਉਹਨਾਂ ਉੱਤੇ ਕਿਰਮਨਾਸ਼ਕ ਉਹਨਾਂ ਉੱਤੇ ਕਿਰਮਨਾਸ਼ਕ ਪਾਊਡਰ ਵੀ ਛਿੜਕਦਾ। ਬੱਚੇ ਦੇ ਮੂੰਹ ਚੁੰਮ ਲੈਣ ਤੇ ਤਾਏ ਨੇ ਸਾਬਣ ਨਾਲ ਮੂੰਹ ਰਗੜ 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 ਕੇ ਕਿਸ ਵਿੱਚੋਂ ਖੂਨ ਕੱਢ ਦਿੱਤਾ? ਕੰਨ ਵਿੱਚੋਂ ਖੂਨ ਕੱਢ ਦਿੱਤਾ। ਬੱਚੇ ਦੀਆਂ ਚਾਂਗਰਾਂ ਸੁਣ ਕੇ ਤਾਏ ਕੋਲੋਂ ਬੱਚਾ ਬੱਚਾ ਕੌਣ ਛਡਾਉਣ ਲਈ ਆਇਆ? ਉਸ ਦੇ ਚਾਚੇ ਤਾਏ।
ਕਿਸਨੇ ਹਲਵਾਈ ਦੀ ਦੁਕਾਨ ਉੱਤੇ ਤਾਏ ਦਾ ਪੈਰ ਕਿਸ ਉੱਤੇ ਆ ਗਿਆ? ਕੁੱਤੇ ਦੀ ਪੂਛ ਉੱਤੇ ਆ ਗਿਆ। ਕੀ ਕੁੱਤੇ ਨੇ ਤਾਏ ਦੇ ਪੈਰ ਤੇ ਦੰਦ ਮਾਰਿਆ ਸੀ? ਨਹੀਂ। ਅੰਤ ਵਿੱਚ ਤਾਏ ਨੇ ਕੁੱਤੇ ਦੇ ਦੰਦ ਮਾਰਨ ਦੇ ਵਹਿਮ ਵਿੱਚ ਕੀ ਕੀਤਾ? ਟੀਕੇ ਲਗਵਾਏ, ਟੈਟਨਸ ਦੇ ਟੀਕੇ ਲਗਵਾਏ, ਠੀਕ ਹੈ ਨਾ? ਉਹਨੂੰ ਵਹਿਮ ਹੋ ਗਿਆ ਕਿ ਵੀ ਮੈਨੂੰ ਤਾਂ ਟੈਟਨਸ ਹੋ ਗਿਆ ਤੇ ਹੁਣ ਮੈਂ ਟੀਕਾ ਲਵਾਉਂਗਾ, ਠੀਕ ਹੈ। ਹਾਂਜੀ, ਅੱਗੇ ਹੈ, ਅੱਧੀ ਰਾਤ ਨੂੰ ਤਾਏ ਨੇ ਕਿਸ ਦਾ ਬੂਹਾ ਖੜਕਾਇਆ? ਲੇਖਕ ਦਾ। ਕਿਸ ਦਾ? ਲੇਖਕ ਦਾ ਬੂਹਾ ਖੜਕਾਇਆ। ਚੌਦਾਂ ਨੰਬਰ ਪ੍ਰਸ਼ਨ ਹੈ ਜੀ, ਦੇਖੋ ਬੇਟਾ, ਲੇਖਕ ਘੋੜੇ ਦੀ ਲਿੱਦ ਤੇ ਡਿੱਗਿਆ ਹੋਣ ਕਰਕੇ, ਸੌਰੀ, ਲੇਖਕ ਘੋੜੇ ਦੀ ਲਿੱਦ ਤੇ ਡਿੱਗਿਆ ਹੋਣ ਕਰਕੇ ਤਾਏ ਨੇ ਉਸਨੂੰ ਸਵੇਰ ਤੱਕ ਕਿਸ ਚੀਜ਼ ਦਾ ਖਤਰਾ ਦੱਸਿਆ? ਟੈਟਨਸ ਦਾ। ਪਿਛਲੇ ਸਵਾਲ ਦਾ ਉੱਤਰ ਆਪਣੇ ਟੈਟਨਸ ਨਹੀਂ ਹੈ ਬੇਟਾ, ਥੋੜਾ ਚੈੱਕ ਕਰ ਲੈਣਾ। ਹਾਂਜੀ, ਅੰਤ ਵਿੱਚ ਤਾਏ ਨੇ ਕੁੱਤੇ ਦੇ ਦੰਦ ਮਾਰਨ ਦੇ ਵਹਿਮ ਵਿੱਚ ਕੀ ਕੀਤਾ? ਟੀਕੇ ਲਗਵਾਏ ਸੀ, ਪਰ ਘੋੜੇ ਦੀ ਲਿੱਦ ਤੇ ਡਿੱਗਿਆ ਹੋਣ ਕਰਕੇ ਉਸਨੂੰ ਵਹਿਮ ਹੋ ਗਿਆ ਕਿ ਵੀ ਮੈਨੂੰ ਤਾਂ ਟੈਟਨਸ ਹੋਊਗਾ ਪੱਕਾ। ਤਾਏ ਦੇ ਜ਼ਿੱਦ ਕਰਨ ਤੇ ਲੇਖਕ ਉਸਦਾ ਝਾੜਾ ਕਰਾਉਣ ਲਈ ਕਿੱਥੇ ਲੈ ਗਿਆ? ਝਾੜੇ ਝਪਾੜੇ ਵਾਲੇ ਕੋਲ, ਝਾੜੇ ਝਪਾੜੇ ਵਾਲੇ ਕੋਲ ਲੈ ਗਿਆ। ਅੱਗੇ ਹੈ ਜੀ ਬੇਟਾ ਪ੍ਰਸ਼ਨ ਸਾਡੇ ਕੋਲ ਅਗਲਾ, ਪੰਦਰਾਂ ਨੰਬਰ ਤੋਂ ਬਾਅਦ ਦੇਖਦੇ ਹਾਂ ਕਿਹੜੇ ਪ੍ਰਸ਼ਨ ਹੈਗੇ ਇਹਦੇ। ਚਲੋ ਹਾਂਜੀ, ਲੇਖ ਅੱਗੇ ਆ ਗਿਆ ਜੀ, ਬਲਰਾਜ ਸਾਹਨੀ ਦਾ ਲੇਖ ਮੁੜ ਵੇਖਿਆ ਪਿੰਡ। ਹਾਂਜੀ, ਬਲਰਾਜ ਸਾਹਨੀ ਦਾ ਲੇਖ ਮੁੜ ਵੇਖਿਆ ਪਿੰਡ। ਇਹ ਜਿਹੜਾ ਲੇਖ, ਇਸ ਬਾਰੇ ਮੈਨੂੰ ਪਤਾ ਹੈ ਬੇਟਾ, ਇਹ ਜਿਹੜਾ ਲੇਖ ਹੈ ਉਹਨਾਂ ਦੀ ਉਹਨਾਂ ਦੀ ਕਿਤਾਬ ਹੈ ਮੇਰਾ ਪਾਕਿਸਤਾਨੀ ਸਫਰਨਾਮਾ। ਮੇਰਾ ਪਾਕਿਸਤਾਨੀ ਸਫਰਨਾਮਾ ਲੇਖ ਦੇ ਵਿੱਚੋਂ ਲਿਆ ਹੋਇਆ ਹੈ ਮੁੜ ਵੇਖਿਆ ਪਿੰਡ। ਉਹਨਾਂ ਦਾ ਪਿੰਡ ਦਾ ਨਾਮ ਸੀ ਭੇਰਾ। ਬਲਰਾਜ ਸਾਹਨੀ ਦਾ ਲਿਖਿਆ ਲੇਖ ਦਾ ਕੀ ਨਾਮ ਹੈ? ਮੁੜ ਵੇਖਿਆ ਪਿੰਡ। ਮੁੜ ਵੇਖਿਆ ਪਿੰਡ ਕਿਹੜੀ ਪੁਸਤਕ ਵਿੱਚ ਦਰਜ ਹੈ? ਮੇਰਾ ਪਾਕਿਸਤਾਨੀ ਸਫਰਨਾਮਾ ਦੇ ਵਿੱਚ। ਲੇਖਕ ਕਿਹੜੇ ਸਾਲ ਆਪਣੇ ਜੱਦੀ ਪਿੰਡ ਭੇਰੇ ਆਇਆ? ਉੱਨੀ ਸੌ ਬਾਹਠ ਦੇ ਵਿੱਚ। ਲੇਖਕ ਲੇਖਕ ਅਨੁਸਾਰ ਪੌਣਾ ਘੰਟਾ ਬੱਸ ਕਿਹੜੇ ਪਿੰਡ ਰੁਕਣੀ ਸੀ? ਭੁੱਲੋਵਾਲ, ਭੁੱਲੋਵਾਲ ਰੁਕਣੀ ਸੀ। ਹਾਂਜੀ, ਕਿਹੜਾ ਕਿਹੜੇ ਅੰਦਰ ਵੜਦਿਆਂ ਹੀ ਲੇਖਕ ਦੀ ਪਛਾਣ ਭੋਰੇ ਦੀਆਂ ਖੁਸ਼ਬੂਆਂ ਨਾਲ ਹੋਈ? ਬਲੋਚੀ ਦਰਵਾਜ਼ੇ। ਇਹਦਾ ਉੱਤਰ ਹੈ ਬੇਟਾ ਬਲੋਚੀ ਦਰਵਾਜ਼ੇ। ਕਿਹੜਾ ਆਦਮੀ ਭੇਰੇ ਦੀਆਂ ਸ਼ਾਨੀ ਭੇਰੇ ਦੀਆਂ ਸਾਨੀਆਂ ਨੂੰ ਚੰਗੀ ਤਰ੍ਹਾਂ ਜਾਣਦਾ ਸੀ? ਇੰਸਪੈਕਟਰ। ਕੌਣ ਜਾਣਦਾ ਸੀ ਬੇਟਾ? ਇੰਸਪੈਕਟਰ ਜਾਣਦਾ ਸੀ। ਕਿਸ ਨੇ ਪਿੰਡ ਦਾ ਹੁਲੀਆ ਬਦਲਿਆ ਹੋਇਆ ਸੀ? ਹਾਂ, ਇਮਾਰਤਾਂ ਦੇ ਮਲਬੇ ਨੇ। ਇਮਾਰਤਾਂ ਢਹਿ ਢੇਰੀ ਹੋ ਗਈਆਂ ਸਨ, ਉਹਨਾਂ ਦੇ ਮਲਬੇ ਨੇ ਪਿੰਡ ਦਾ ਹੁਲੀਆ ਬਦਲਿਆ ਹੋਇਆ ਸੀ। ਨੰਬਰ ਨੌਂ ਤੇ ਹੈ, ਲੇਖਕ ਨੂੰ ਯਾਦ ਆਉਂਦਾ ਹੈ ਕਿ ਉਹਨਾਂ ਦੀ ਗਲੀ ਤੇ ਦੀ ਨੁੱਕਰ ਤੇ ਕੀ ਸੀ? ਖੂਹ। ਲੇਖਕ ਦੇ ਦਾਦੇ ਪੋਤਰੇ ਭਰਾ ਦਾ ਕੀ ਨਾਮ ਸੀ? ਚੌਧਰੀ ਗੁਲਾਮ ਮੁਹੰਮਦ, ਚੌਧਰੀ ਗੁਲਾਮ ਮੁਹੰਮਦ। ਹਾਂਜੀ, ਅੱਗੇ ਹੈ ਬੇਟਾ, ਦੇਸ਼ ਦੀ ਵੰਡ ਤੋਂ ਪਿੱਛੋਂ ਉਹ ਕੀ ਬਣ ਗਿਆ? ਮੁਸਲਮਾਨ। ਦੇ ਦੇਸ਼ ਬਣ ਗਿਆ ਪਾਕਿਸਤਾਨ ਤੇ ਉਹਦਾ ਭਰਾ ਜਿਹੜਾ ਸੀ ਨਾ, ਦਾਦਾ ਪੋਤਰਾ ਭਰਾ, ਉਹ ਬਣ ਗਿਆ ਮੁਸਲਮਾਨ। ਚੌਧਰੀ ਗੁਲਾਮ ਮੁਹੰਮਦ ਦੇ ਲੜਕੇ ਦਾ ਕੀ ਨਾਮ ਸੀ? ਚੌਧਰੀ ਗੁਲਾਮ ਮੁਹੰਮਦ ਦੇ ਲੜਕੇ ਦਾ ਕੀ ਨਾਮ ਸੀ? ਅਨਵਰ। ਉਹਦਾ ਨਾਮ ਸੀ ਅਨਵਰ। ਹਾਂਜੀ, ਅੱਗੇ ਚੱਲਦੇ ਹਾਂ ਆਪਾਂ। ਬੁੱਢੇ ਦੋਸਤ ਦਾ ਕੀ ਨਾਮ ਸੀ? ਬੁੱਢੇ ਦੋਸਤ ਦਾ ਨਾਮ ਸੀ ਮੁਹੰਮਦ। ਹਾਂ, ਚੌਧਰੀ ਗੁਲਾਮ ਮੁਹੰਮਦ ਦੇ ਬੁੱਢੇ ਦੋਸਤ ਦਾ ਨਾਮ ਸੀ ਮੁਹੰਮਦ। ਨੋਟ ਕਰ ਲਓ ਬੇਟਾ, ਬੁੱਢੇ ਦੋਸਤ ਦਾ ਨਾਂ ਕੀ ਸੀ? ਮੁਹੰਮਦ। ਅਚਾਨਕ ਲੇਖਕ ਦੀ ਨਜ਼ਰ ਕਿੱਥੇ ਪਈ? ਅਚਾਨਕ ਲੇਖਕ ਦੀ ਨਜ਼ਰ ਜਿਹੜੀ ਹੈ ਘਰ ਦੇ ਉੱਪਰਲੇ ਸੋਫੇ ਉੱਪਰ ਪਈ। ਹਾਂਜੀ, ਲੇਖਕ ਨੂੰ ਕੋਠੇ ਉੱਪਰ ਚੜ੍ਹ ਕੇ ਆਪਣੇ ਘਰ ਦਾ, ਸੌਰੀ, ਜਿਹੜਾ ਉੱਪਰਲਾ ਸੋਫਾ, ਇਹਦਾ ਜਵਾਬ ਹੈ। ਲੇਖਕ ਦੇ ਉਸ ਦੇ ਘਰ ਵਿੱਚ ਕਿਸ ਦੀ ਕੁੜਮਾਈ ਹੋਈ ਸੀ? ਉਸ ਦੀ ਭੈਣ ਦੀ। ਲੇਖਕ ਬੋਲਦਾ ਤੇ ਰੋਂਦਾ ਕਿਸ ਨੂੰ ਯਾਦ ਕਰਦਾ ਹੋਇਆ ਡਿੱਗ ਪਿਆ? ਆਪਣੀ ਮਰੀ ਹੋਈ ਭੈਣ ਨੂੰ ਯਾਦ ਕਰਦਾ ਹੋਇਆ ਡਿੱਗ ਪਿਆ। ਹਾਂਜੀ, ਅੱਗੇ ਹੈ ਬੇਟਾ, ਲੇਖ ਹੈ ਖੁਸ਼ੀਆਂ ਆਪੇ ਨਹੀਂ ਆਉਂਦੀਆਂ। ਹਾਂਜੀ, ਕਿਉਂਕਿ ਖੁਸ਼ੀਆਂ ਨੂੰ ਤਾਂ ਬੁਲਾਉਣਾ ਪੈਂਦਾ ਹੈ। ਖੁਸ਼ੀਆਂ ਨੂੰ, ਡਾਕਟਰ ਟੀ ਆਰ ਸ਼ਰਮਾ ਦਾ ਲੇਖ। ਹਾਂਜੀ, ਦੇਖਦੇ ਹਾਂ, ਖੁਸ਼ੀਆਂ ਆਪੇ ਨਹੀਂ ਆਉਂਦੀਆਂ, ਲੇਖਕ ਕੌਣ ਹੈ? Doctor T R Sharma. ਕਿਹੜੀਆਂ ਗੱਲਾਂ ਹਨ ਜੋ ਮਨੁੱਖ ਨੂੰ ਵੱਡੀਆਂ ਵੱਡੀਆਂ ਖੁਸ਼ੀਆਂ ਦੇ ਸਕਦੀਆਂ ਹਨ? ਨਿੱਕੀਆਂ ਨਿੱਕੀਆਂ ਗੱਲਾਂ। ਨਿੱਕੀਆਂ ਨਿੱਕੀਆਂ ਗੱਲਾਂ ਹੀ ਹਨ ਜੋ ਇਨਸਾਨ ਨੂੰ ਵੱਡੀਆਂ ਵੱਡੀਆਂ ਖੁਸ਼ੀਆਂ ਦੇ ਸਕਦੀਆਂ ਹਨ। ਹਾਂਜੀ, ਨਿੱਕੀਆਂ ਨਿੱਕੀਆਂ ਗੱਲਾਂ, ਨਿੱਕੀਆਂ ਨਿੱਕੀਆਂ ਗੱਲਾਂ, ਨਿੱਕੀਆਂ ਨਿੱਕੀਆਂ ਗੱਲਾਂ ਹੀ ਮਨੁੱਖ ਨੂੰ ਵੱਡੀਆਂ ਵੱਡੀਆਂ ਖੁਸ਼ੀਆਂ ਦੇ ਸਕਦੀਆਂ ਹਨ। ਅਨਪੜ੍ਹ ਵਿਅਕਤੀ ਨੂੰ ਖੁਸ਼ੀ ਕਿਸ ਤਰ੍ਹਾਂ ਮਿਲ ਸਕਦੀ ਹੈ? ਮੰਨ ਲਓ ਕੋਈ ਅਨਪੜ੍ਹ ਵਿਅਕਤੀ ਹੈ, ਉਹ ਤੁਹਾਡੇ ਕੋਲ ਆਉਂਦਾ ਹੈ ਤੇ ਉਹ ਕਹਿੰਦਾ ਕਿ ਮੈਨੂੰ ਇਹ ਚਿੱਠੀ ਪੜ੍ਹ ਕੇ ਦੱਸ। ਤੁਸੀਂ ਉਸ ਨੂੰ ਚਿੱਠੀ ਪੜ੍ਹ ਕੇ ਦੱਸਦੇ ਹੋ ਤੇ ਉਸ ਨੂੰ ਖੁਸ਼ੀ ਮਿਲਦੀ ਹੈ। ਜਦੋਂ ਜਦੋਂ ਤੁਹਾਡੇ ਕਿਸੇ ਕੰਮ ਕਰਕੇ ਦੂਜਿਆਂ ਨੂੰ ਖੁਸ਼ੀ ਮਿਲਦੀ ਹੈ ਤੇ ਤੁਹਾਨੂੰ ਵੀ ਖੁਸ਼ੀ ਮਿਲਦੀ ਹੈ। ਕੋਈ ਇੱਕ ਤਰੀਕਾ ਦੱਸੋ ਜਿਸ ਨਾਲ ਮਨੁੱਖ ਆਪਣਾ ਗੁੱਸਾ ਪ੍ਰਗਟ ਕਰਦਾ ਹੈ। ਜ਼ੁਬਾਨ ਨਾਲ ਗੁੱਸਾ ਪ੍ਰਗਟ ਕਰ ਸਕਦਾ ਹੈ, ਚਿਹਰੇ ਦੇ ਹਾਵ ਭਾਵ ਨਾਲ ਗੁੱਸਾ ਪ੍ਰਗਟ ਕਰ ਸਕਦਾ ਹੈ, ਸਰੀਰ ਦੀਆਂ ਹਰਕਤਾਂ ਨਾਲ ਕਰ ਸਕਦਾ ਹੈ, ਹਨਾ? ਤਾਂ ਸਾਰੀਆਂ ਚੀਜ਼ਾਂ ਦੇ ਨਾਲ ਉਹ ਬੰਦਾ ਜਿਹੜਾ ਹੈ ਆਪਣਾ ਗੁੱਸਾ ਪ੍ਰਗਟ ਕਰ ਸਕਦਾ ਹੈ। ਪਤੀ ਪਤਨੀ ਦੁਆਰਾ ਮਾਹੌਲ ਨੂੰ ਖੁਸ਼ਗਵਾਰ ਕਿਵੇਂ ਬਣਾਇਆ ਜਾ ਸਕਦਾ ਹੈ? ਜੇਕਰ ਕਿਸੇ ਮਸਲੇ ਤੇ ਪਤੀ ਪਤਨੀ ਦੀ ਦਾ ਝਗੜਾ ਹੋ ਜਾਵੇ ਤੇ ਉਸਨੂੰ ਬੈਠ ਕੇ ਹੀ ਹੱਲ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਉਹ ਮਾਹੌਲ ਨੂੰ ਖੁਸ਼ਗਵਾਰ ਬਣਾ ਸਕਦੇ ਆ। ਠੀਕ ਹੈ ਬੇਟਾ, ਸੱਤ ਨੰਬਰ ਪ੍ਰਸ਼ਨ ਆਪਾਂ ਦੇਖਦੇ ਹਾਂ ਕੀ ਹੈ। ਸੱਤ ਨੰਬਰ ਪ੍ਰਸ਼ਨ ਦੇਖੋ। ਹਾਂਜੀ, ਸੱਤ ਨੰਬਰ ਪ੍ਰਸ਼ਨ ਹੈ ਕਿ ਸਾਡੇ ਆਂਢ ਗੁਆਂਢ, ਦਫ਼ਤਰ ਤੇ ਸਕੂਲ ਆਦਿ ਵਿੱਚ ਜੋ ਬੰਦੇ ਮਿਲਦੇ ਹਨ, ਉਹ ਕਿਸ ਤਰ੍ਹਾਂ ਰਹਿੰਦੇ ਹਨ? ਖਿੜੇ ਮੱਥੇ ਰਹਿੰਦੇ ਹਨ, ਉਹਨਾਂ ਦਾ ਮੂੰਹ ਹਮੇਸ਼ਾ ਖਿੜਿਆ ਰਹਿੰਦਾ ਹੈ, ਖੁਸ਼ ਮਿਜ਼ਾਜ ਹੁੰਦੇ ਹੈ। ਕਈ ਤਾਂ ਖੁਸ਼ ਮਿਜ਼ਾਜ ਹੁੰਦੇ ਹੈ, ਪਰ ਕਈ ਸੜੀਅਲ ਜਿਹੇ ਹੁੰਦੇ ਆ ਨਾ, ਖਿੜੇ ਖਿੜੇ।
ਖਿੜੇ ਮੱਥੇ, ਮਤਲਬ ਹਮੇਸ਼ਾ ਫੁੱਲ ਵਾਂਗੂ ਖਿੜੇ ਰਹਿੰਦੇ ਆ। ਵਿਆਹ ਸ਼ਾਦੀ ਦੇ ਮੌਕੇ ਤੇ ਖੁਸ਼ੀ ਦੇ ਦੋ ਕੋਈ ਸਾਧਨ ਦੱਸੋ। ਵਿਆਹ ਸ਼ਾਦੀ ਦੇ ਮੌਕੇ ਕੀ ਹੈ ਵੀ ਤੁਸੀਂ ਉਹਨਾਂ ਨੂੰ ਨਿਉਂਦਾ ਨਿਉਂਦਾ ਦਿੰਦੇ ਹੋ, ਸੱਦਾ ਦਿੰਦੇ ਹੋ, ਵਿਆਹ ਦੇ ਰਸਮਾਂ ਦੇ ਵਿੱਚ ਬੁਲਾਉਂਦੇ ਹੋ, ਤੇ ਸਾਰੇ ਦੇ ਸਾਰੇ ਕੀ ਹੈ, ਖੁਸ਼ੀ ਦੇ ਹੀ ਮੌਕੇ ਹੈਗੇ ਆ। ਸਾਨੂੰ ਕਿਹੋ ਜਿਹੇ ਮੌਕਿਆਂ ਵਿੱਚ ਰੱਜ ਗੱਜ ਵੱਜ ਕੇ ਸ਼ਿਰਕਤ ਕਰਨੀ ਚਾਹੀਦੀ ਹੈ? ਖੁਸ਼ੀ ਦੇ ਮੌਕਿਆਂ ਦੇ ਵਿੱਚ। ਮੈਂ ਜਾਂ ਹਉਮੈ ਖੁਸ਼ੀਆਂ ਦੇ ਪੈਦਾ ਹੋਣ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰ ਪ੍ਰਭਾਵਿਤ ਕਰਦੀ ਹੈ? ਕਿਉਂਕਿ ਮੈਂ ਜਾਂ ਹਉਮੈ ਦੀ ਭਾਵਨਾ ਹੀ ਹੈ ਜਿਹੜੀ ਸਭ ਤੋਂ ਵੱਡੀ ਰੁਕਾਵਟ ਹੈ ਕਿ ਖੁਸ਼ੀਆਂ ਪੈਦਾ ਹੋਣ ਦੇ ਵਿੱਚ, ਠੀਕ ਹੈ ਨਾ? ਦੋਸ਼ੀ ਨੂੰ ਖਿਮਾ ਕਰਨਾ ਕਿਹੋ ਜਿਹਾ ਕੰਮ ਸਮਝਿਆ ਜਾਂਦਾ ਹੈ? ਦੋਸ਼ੀ ਨੂੰ ਖਿਮਾ ਕਰਨਾ ਖੁਸ਼ੀ ਪ੍ਰਾਪਤ ਕਰਨ ਵਾਲਾ ਕੰਮ ਸਮਝਿਆ ਜਾਂਦਾ ਹੈ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਲੇਖ ਬੇਬੇ ਜੀ, ਹਰਪਾਲ ਸਿੰਘ ਪੰਨੂ, ਹਰਪਾਲ ਪੰਨੂ, ਹਰਪਾਲ ਸਿੰਘ ਪੰਨੂ। ਹਾਂਜੀ, ਦੇਖਦੇ ਹਾਂ ਆਪਾਂ ਪਹਿਲਾ ਪ੍ਰਸ਼ਨ ਕੀ ਹੈ। ਪਹਿਲਾ ਪ੍ਰਸ਼ਨ ਹੈ ਬੇਟਾ, ਦੇਖੋ ਇਹਦੇ ਵਿੱਚ ਕਿ ਇੱਕ ਮਿੰਟ, ਬੇਬੇ ਜੀ ਲੇਖ ਦਾ ਲੇਖ ਦਾ ਲੇਖਕ ਕੌਣ ਹੈ? ਬੇਬੇ ਜੀ ਲੇਖ ਦਾ ਲੇਖਕ ਕੌਣ ਹੈ? ਡਾਕਟਰ ਹਰਪਾਲ ਸਿੰਘ ਪੰਨੂ। ਲਿਖਿਆ ਲੇਖ ਕਿਹੜਾ ਹੈ ਜੀ? ਬੇਬੇ ਜੀ। ਲੇਖਕ ਨੂੰ ਕੀ ਯਾਦ ਆਉਂਦਾ ਹੈ? ਆਪਣਾ ਬਚਪਨ ਯਾਦ ਆਉਂਦਾ ਹੈ। ਬਚਪਨ ਦੇ ਵਿੱਚ ਬੇਬੇ ਯਾਦ ਆਉਂਦੀ ਹੈ। ਜਦੋਂ ਬੇਬੇ ਘਰ ਹੁੰਦੀ ਸੀ ਤਾਂ ਦਿਨ ਰਾਤ ਕਿਹੋ ਜਿਹੇ ਹੁੰਦੇ ਸਨ? ਤੀਆਂ ਵਰਗੇ, ਤਿਉਹਾਰਾਂ ਵਰਗੇ ਹੁੰਦੇ ਸਨ। ਬਾਪੂ ਦਾ ਸੁਭਾਅ, ਬਾਪੂ ਦਾ ਸੁਭਾਅ ਸਖਤ ਹੋਣ ਤੇ ਉਹ ਖਿਆਲ ਰੱਖਦਾ ਕਿ ਜਦੋਂ ਇਹਨਾਂ ਦੀ ਮਾਂ ਮਰ ਮਾਂ ਘਰ ਨਾ ਹੋਵੇ ਤਾਂ ਬੱਚੇ ਝਿੜਕਣੇ ਨਹੀਂ, ਕਿਉਂਕਿ ਫਿਰ ਉਹ ਕੀ ਕਰਨ ਤੋਂ ਨਹੀਂ ਹਟਣਗੇ? ਉਹ ਰੋਣੋਂ ਨਹੀਂ ਹਟਣਗੇ। ਉਹ ਕਿਉਂਕਿ ਬੱਚੇ ਆ ਨਾ, ਬੱਚੇ ਤਾਂ ਫਿਰ ਰੋਣ ਲੱਗ ਜਾਣਗੇ। ਇਸ ਲਈ ਵਿਸ਼ੇਸ਼ ਧਿਆਨ ਰੱਖਦਾ ਕਿ ਜਦੋਂ ਇਹਨਾਂ ਦੀ ਮਾਂ ਘਰ ਨਹੀਂ ਹੈ ਤੇ ਇਹਨਾਂ ਨੂੰ ਝਿੜਕਣਾ ਨਹੀਂ। ਲੇਖਕ ਦੇ ਮਾਮੇ ਚੰਗੇ ਵਾਹੀਕਾਰ ਸਨ ਤੇ ਦੋਹਾਂ ਕੋਲ ਕਿੰਨੀ ਜ਼ਮੀਨ ਸੀ? ਪੰਜਾਹ ਏਕੜ ਜ਼ਮੀਨ ਸੀ ਬੇਟਾ। ਉਹਨਾਂ ਦੇ ਕੋਲ ਪੰਜਾਹ ਏਕੜ ਜ਼ਮੀਨ ਸੀ ਲੇਖਕ ਦੇ ਮਾਮਿਆਂ ਕੋਲ। ਚਲੋ ਜੀ, ਅੱਗੇ ਚੱਲਦੇ ਹਾਂ। ਅੱਗੇ ਹੈ ਜੀ ਸਾਡੇ ਕੋਲ ਸੱਤ ਨੰਬਰ ਪ੍ਰਸ਼ਨ ਦੇਖੋ, ਲੇਖਕ ਨੂੰ ਇੱਕ ਵਾਰ ਘਰ ਵਿੱਚ ਤੰਗੀ ਹੋਣ ਕਰਕੇ ਕਿੱਥੇ ਤੋਰ ਦਿੱਤਾ? ਨਾਨਕੇ। ਲੇਖਕ ਮਹੀਨੇ ਵਿੱਚ ਇੱਕ ਵਾਰ ਨਾਨਕੇ ਤੇ ਦੂਜੀ ਵਾਰ ਕਿੱਥੇ ਜਾਂਦਾ? ਦਾਦਕੇ। ਲੇਖਕ ਦੀ ਛੋਟੀ ਮਾਮੀ ਦਾ ਕੀ ਨਾਮ ਸੀ? ਗੁਰਦਿਆਲ ਕੌਰ। ਦੁਸ਼ਹਿਰੇ ਤੋਂ ਪਹਿਲਾਂ ਕੱਚੇ ਘਰ ਵਿੱਚ ਕੀ ਕੰਮ ਸ਼ੁਰੂ ਹੋਇਆ ਹੋ ਜਾਂਦਾ? ਲੀਪਾ ਪੋਚੀ ਦਾ। ਤੇ ਕੰਧਾਂ ਉੱਤੇ ਕਿਸ ਚੀਜ਼ ਦਾ ਪਰੋਲਾ ਫੇਰਿਆ ਜਾਂਦਾ? ਪਾਂਡੂ ਦਾ ਪਰੋਲਾ ਫੇਰਿਆ ਜਾਂਦਾ ਤੇ ਗਾਰੇ ਨਾਲ ਫਰਸ਼ ਲਿਪਿਆ ਜਾਂਦਾ। ਲਿਖਿਆ ਜਾਂਦਾ, ਲਿਖਿਆ ਨਾ, ਇਹ ਗਲਤ ਹੈ, ਤੇ ਲਿਪਿਆ ਜਾਂਦਾ। ਕਿਹੜੇ ਮਹੀਨੇ ਬੱਦਲ ਚੜ੍ਹ ਆਉਂਦੇ ਤੇ ਤੇਜ਼ ਧਾਰਾਂ ਬਾਰਿਸ਼ਾਂ ਹੁੰਦੀਆਂ? ਵਿਸਾਖ ਮਹੀਨੇ ਦੇ ਵਿੱਚ। ਸੀਟ ਤੇ ਜਿਹੜਾ ਬੰਦਾ ਬੇਬੇ ਨਾਲ ਬੈਠਾ ਸੀ ਉਹ ਕੀ ਖਾਣ ਲਈ ਮੂੰਹ ਖੋਲਦਾ ਸੀ? ਭੁਜੀਆ। ਜੇ ਕੋਈ ਗੁਆਂਢੀ ਆਪਣੀ ਜਨਾਨੀ ਤੇ ਹੱਥ ਚੁੱਕਦਾ ਤਾਂ ਬੇਬੇ ਉਸਦੇ ਘਰ ਕਿਉਂ ਜਾਂਦੀ? ਉਲਾਂਭਾ ਦੇਣ ਜਾਂਦੀ ਸੀ।
ਕੀ ਦੇਣ ਜਾਂਦੀ? ਉਲਾਂਭਾ ਦੇਣ ਜਾਂਦੀ ਸੀ। ਹਾਂਜੀ, ਅੱਗੇ ਆ ਗਿਆ ਬੇਟਾ ਸਾਡੇ ਕੋਲ ਵਾਰਤਕ ਭਾਗ ਦੇ ਵਿੱਚੋਂ ਅਖੀਰਲੇ ਦੋ ਸਵਾਲ ਹੈਗੇ ਆ। ਵੱਡੀ ਪਰਾਤ ਵਿੱਚ ਗੁੰਨਿਆ ਹੋਇਆ ਆਟਾ ਕਿਸ ਤਰ੍ਹਾਂ ਲੱਗਦਾ ਸੀ? ਵੱਡੀ ਪਰਾਤ ਵਿੱਚ ਗੁੰਨਿਆ ਹੋਇਆ ਆਟਾ ਇਉਂ ਲੱਗਦਾ ਸੀ ਜਿਵੇਂ ਭੇਡ ਮਾਰ ਕੇ ਲਟਾਈ ਹੋਵੇ, ਜਿਵੇਂ ਭੇਡ ਮਾਰ ਕੇ ਲਟਾਈ ਹੋਵੇ। ਬੇਬੇ ਕਿੰਨੇ ਸਾਲ ਦੀ ਉਮਰ ਵਿੱਚ ਵਿਆਹ ਕੇ ਆਈ ਸੀ? ਹਾਂਜੀ, ਇਹਦਾ ਜਵਾਬ ਹੈ ਬੇਟਾ ਸੋਲਾਂ ਸਾਲ ਦੀ ਉਮਰ ਦੇ ਵਿੱਚ ਵਿਆਹ ਕੇ ਆਈ ਸੀ। ਤਾਂ ਅੱਜ ਬੇਟਾ ਆਪਾਂ ਸਾਹਿਤਮਾਲਾ ਪੁਸਤਕ ਦੇ ਵਿੱਚੋਂ ਕਵਿਤਾ ਅਤੇ ਵਾਰਤਕ ਭਾਗ ਦੇ ਜਿੰਨੇ ਵੀ ਮਹੱਤਵਪੂਰਨ ਵਸਤੂਨਿਸ਼ਠ ਪ੍ਰਸ਼ਨ ਹੈਗੇ ਆ, ਉਹ ਸਾਰੇ ਆਪਾਂ ਡਿਸਕਸ ਕਰ ਲਏ ਆ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਵੀਡੀਓ ਲੈਕਚਰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਤਾਂ ਇਸ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕਰਨਾ ਹੈ, ਲਾਈਕ ਕਮੈਂਟ ਵੀ ਕਰਨਾ ਹੈ ਤੇ ਜੇਕਰ ਤੁਸੀਂ ਪਹਿਲੀ ਵਾਰ ਆ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ। ਜਿਹੜੇ ਬੱਚੇ ਪਹਿਲੀ ਵਾਰ ਇਸੇ ਵੀਡੀਓ ਨੂੰ ਦੇਖ ਰਹੇ ਹੈ ਤਾਂ ਉਹ ਪਲੇਲਿਸਟ ਵਿੱਚ ਜਾ ਕੇ ਆਪਣੀ ਜਮਾਤ ਨਾਲ ਸੰਬੰਧਿਤ ਬਾਕੀ ਵੀਡੀਓ ਵੀ ਦੇਖ ਸਕਦੇ ਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਲਈ ਇੰਨਾ ਹੀ।